ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ ਹੈ। ਅਸੀਂ ਕਿਹਾ ਵੀ ਚਲ ਠੀਕ ਹੈ, ਅਸੀਂ ਚੈੱਕ ਕਰੀਏ। ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ, ਤੇ ਉਹ ਕਹਿੰਦਾ ਜੀ ਲੈਂਦਾ ਹੈ। ਅਸੀਂ ਕਿਹਾ ਯਾਰ, ਸਾਡੇ ਕੋਲੇ ਤਾਂ ਤ- ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਹੈ, ਕੋਈ ਪੈਸਾ ਨਹੀਂ ਲਿਆ। ਕਹਿੰਦੇ ਨਾ ਜੀ, ਲੈਂਦਾ ਹੈ, ਤੁਸੀਂ ਦੇਖੋ ਸਹੀ। ਅਸੀਂ ਘਰ ਕੋਲੇ ਵੀ ਲਾਤੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਚ ਕਿਸੇ ਨੂੰ, ਉੱਥੇ ਵੀ ਨਹੀਂ ਆਇਆ ਕੋਈ। ਫੇਰ ਅਸੀਂ ਪਤਾ ਕੀਤਾ ਯਾਰ ਕਿਵੇਂ ਇਹ ਹੁੰਦਾ ਕੰਮ। ਫੇਰ ਪਤਾ ਲੱਗਿਆ ਜੀ ਥੋੜਾ ਜਿਹਾ ਘੋਖ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਜਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ, ਦੁਬਾਰਾ ਲਿਖਾ ਕੇ ਲਿਆਓ। ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ, ਉਹਨਾਂ ਦੇ ਨਾਲ ਏਜੰਟ ਜੇ ਖੜੇ ਹੁੰਦੇ ਆ, ਉਹ ਕਹਿੰਦਾ ਕੀ ਹੋ ਗਿਆ, ਮੋੜਤੀ, ਲੈ ਮੈਨੂੰ ਦਿਖਾ, ਉਹ ਕਿੱਥੋਂ ਲਿਖਾਈ ਫਿਰਦਾ ਇਹ। ਮੈਂ ਅੱਛਾ ਜੀ, ਮੈਂ ਕਰਾਉਣਾ। ਉੱਥੇ ਲੈ ਜਾਂਦਾ ਉਹਨਾਂ ਕੋਲੇ, ਕਿਸੇ ਚ- ਪੰਦਰਾਂ ਨੰਬਰ ਚੈਂਬਰ 'ਚ ਚਲਾ ਜਾ। ਉਹ ਕਹਿੰਦਾ ਕਿੱਥੋਂ ਲਿਖਾ ਲਈ, ਇਹ ਨਹੀਂ ਹੋਣੀ। ਕਹਿੰਦਾ ਅੱਛਾ ਜੀ, ਕਿਵੇਂ ਕਰਨਾ ਹੈ? ਕਰਾਜੀ ਕਰਾਉਣੀ ਹੈ? ਹੋਰ ਯਾਰ ਕਰਾ, ਬਹੁਤ ਗੇੜੇ ਵੱਜ ਗਏ। ਅਠਾਰਾਂ ਨੰਬਰ 'ਚ ਭੇਜ ਦੇ ਇਹਨੂੰ। ਅਠਾਰਾਂ ਨੰਬਰ 'ਚ ਭੇਜਤਾ, ਅਠਾਰਾਂ ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ। ਤੇ ਉਹਨੇ ਕਹਿਤਾ, ਕਹਿੰਦਾ ਵੀ ਪੰਜਾਹ ਹਜ਼ਾਰ ਲੱਗੂ। ਮੈਂ ਯਾਰ ਜ਼ਿਆਦੇ ਹੈ। ਗੱਲ ਪੱਚੀ ਤੇ ਤੀਹ, ਤੀਹ ਤੇ ਨਿਬੜ ਗਈ, ਤੀਹ ਨਿਬੜ ਗਈ। ਉਹ ਬਸ- ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਵਸੀਕਾ ਨਵੀਸ ਜੇ ਵੀ ਬਾ ਹੱਕ ਰਕਬਾ ਬਾ ਰਕਮ ਬਾ ਵਸੂਲ ਬਾ ਹੁਕਮ ਬਾ ਉੱਤਰ ਬਾ ਦੱਖਣ। ਲੈ ਉਹ ਦੁਬਾਰੇ ਲੈ ਜਾਂਦੇ ਸੀ। ਉਹ ਕਹਾ ਹਾਂ ਹੁਣ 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 ਸਹੀ ਲਿਖੀ ਹੋਈ, ਕਿਉਂਕਿ ਲਿਖਤਾ ਵੀ ਆ ਗਏ, ਪੈਸੇ ਆ ਗਏ। ਉਰਦੂ ਚ ਹੁੰਦਾ ਸੀ, ਨਾ ਸਮਝ ਆਵੇ, ਸਿੱਧਾ ਪੰਜਾਬੀ ਚ ਕਰਤਾ। ਕਿਹੜਾ ਬਾ ਰਕਬਾ ਬਾ ਹਕੂਕ ਬਾ ਉੱਤਰ ਬਾ ਦੱਖਣ, ਕੀ ਹੈ ਯਾਰ।